ਰੀੜ੍ਹ ਦੀ ਹੱਡੀ ਨੂੰ ਕਿਵੇਂ ਮਜ਼ਬੂਤ ਕਰ ਸਕਦੇ ਹਾਂ ਅਗਰ ਤੁਹਾਡੀ ਉਮਰ ਹੈ 40 ਸਾਲ? ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਉਮਰ ਦੇ ਹਿਸਾਬ ਹਿਸਾਬ ਨਾਲ ਆਪਣੇ ਜੋ ਮਸਲ ਨੇ, ਮਾਸਪੇਸ਼ੀਆਂ ਨੇ, ਕਮਜ਼ੋਰ ਹੋ ਜਾਂਦੀਆਂ ਨੇ। ਆਪਾਂ ਇਹਨਾਂ ਨੂੰ ਤਕੜੇ ਰੱਖਣ ਲਈ ਕਸਰਤਾਂ ਲੈ ਕੇ ਆਏ ਹਾਂ। ਸਿਰਫ ਦੋ ਕਸਰਤਾਂ। ਤੁਹਾਨੂੰ 1 ਜਾਂ 2 ਕਿਲੋ ਤੁਸੀਂ ਭਾਰ ਲੈਣਾ ਹੈ ਔਰ ਇਸ ਨੂੰ ਤੁਸੀਂ ਆਪਣੇ ਦੋਨਾਂ ਹੱਥਾਂ ਨਾਲ ਐਦਾਂ ਪਕੜ ਕੇ ਔਰ ਥੋੜੇ ਜਿਹੇ ਸਕੁਐਟ ਕਰਨਾ ਹੈ। ਪਿੱਛੇ ਕੋਈ ਸਪੋਰਟ ਨਹੀਂ ਰਹੇਗੀ, ਬਿਲਕੁਲ ਸਾਹਮਣੇ ਰਹਿਣਗੇ। ਇੱਥੇ ਆਪਾਂ 5 ਸੈਕਿੰਡ ਹੋਲਡ, 1, 2, 3, 4, 5, then relax. ਇਸ ਦੇ 10 ਸੈੱਟ ਲਾਉਣੇ ਆ। ਧਿਆਨ ਨਾਲ ਦੇਖੋ, ਇਸ ਪੋਜੀਸ਼ਨ 'ਚ ਰਵਾਂਗੇ ਔਰ ਨੀਚੇ ਜਾਵਾਂਗੇ, 1, 2, 3, 4, 5, then relax. ਇਸ ਦੇ 10 ਸੈੱਟ ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਕਸਰਤ ਕੀ ਹੈ? ਆਪਾਂ 2 ਕਿਲੋ ਭਾਰ ਲੈ ਲੈਣਾ ਹੈ ਔਰ ਬੈੱਡ ਤੇ ਇਦਾਂ ਲੇਟ ਜਾਣਾ ਹੈ ਚੰਗੀ ਤਰ੍ਹਾਂ, ਬਿਲਕੁਲ ਸਟ੍ਰੇਟ, ਔਰ ਦੋਨੋਂ ਗੋਡੇ ਮੋੜ ਕੇ ਭਾਰ ਨੂੰ ਆਪਣੇ ਢਿੱਡ ਤੇ ਰੱਖ ਲੈਣਾ ਹੈ ਔਰ ਲੱਕ ਨੂੰ ਉੱਪਰ ਚੱਕ ਦੇਣਾ ਹੈ। ਇੱਥੇ ਹੋਲਡ ਕਰਾਂਗੇ 10 ਸੈਕਿੰਡ, 1, 2, 3 ਡੈਸ਼।